ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ। ਪਹਿਲਾਂ ਵੀ ਮੈਂ ਇਸ ਘਰੋਂ ਇੱਕ ਵੀਡੀਓ ਬਣਾਈ ਸੀ, ਅੱਜ ਫੇਰ ਬਣਾ ਰਹੇ ਆ, ਜਿਹਦੇ 'ਚ ਇੱਕ ਤੋਕੜ-ਗੱਬਣ ਮੱਝ, ਇੱਕ ਟੌਪ ਦੀ HF ਦੀ ਵੱਛੀ, ਹਜੇ AIO ਨੂੰ ਥੋੜਾ ਟਾਈਮ ਹੀ ਹੋਇਆ ਹੈਗਾ, ਬਾਈ ਕਹਿੰਦਾ ਖਾਲੀ ਮੰਨ ਕੇ ਦੇਣੀ ਆ, ਤੇ ਦੋ ਤੋਕੜ ਗਾਵਾਂ। ਡਿਟੇਲ ਪ੍ਰੋਪਰ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹੈ ਗੁਰਚਰਨ ਸਿੰਘ, ਪਿੰਡ ਮਾਣੂਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਮੋਬਾਈਲ ਨੰਬਰ ਜੀ?
9803731831।
ਠੀਕ ਹੈ, ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ, ਵਿਕ ਗਿਆ ਸੀ ਮਾਲ?
ਹਾਂ, ਇਹ ਸਾਰਾ ਮਾਲ ਵਿਕ ਗਿਆ।
ਠੀਕ ਆ ਬਾਈ, ਤੇ ਆਪਾਂ ਵੱਛੀ ਤੋਂ ਸ਼ੁਰੂ ਕਰ ਲੈਂਦੇ ਹਾਂ, ਨਗੀਨੇ ਤੋਂ ਬਾਈ।
ਹਾਂ।
ਤੇ ਕੀ ਡਿਟੇਲ ਆ ਜੀ ਇਹਦੀ?
ਬਈ ਇਹ ਆਪਾਂ ਲਈ ਆਏ।
ਠੀਕ ਆ ਜੀ।
ਆਪਣੇ ਕੋਲੇ ਪਰਸੋਂ ਹੀ ਆਈ ਹੈ।
ਠੀਕ ਆ ਜੀ।
ਉਹ ਟੀਕਾ 27 28 ਦਿਨ ਕਹਿੰਦੇ ਟੀਕਾ ਭਰਾਏ ਨੂੰ ਹੋਏ।
ਠੀਕ ਆ ਭਰਾ ਨੂੰ।
ਆਪਾਂ ਖਾਲੀ ਕਰਕੇ ਲਈ, ਆਪਾਂ ਕਿਹੜਾ ਭਰਾਇਆ ਆਪ।
ਠੀਕ ਆ ਜੀ।
ਕਹਿਣ ਦਾ ਮਤਲਬ ਐਂ ਨਹੀਂ ਪਤਾ ਚੰਗੇ ਸੀਮਨ ਦੀ, ਕਿਹੜੇ ਸੀਮਨ ਦੀ ਹੈ, ਤਾਂ ਮੈਂ ਝੂਠ ਮਾਰੀ ਜਾਵਾਂ ਵੀ ਫਿਰ ਨਾ ਆਪਾਂ ਪੁੱਛਿਆ।
ਹਾਂਜੀ।
ਵੇਚਣ ਲੈਣ ਦਾ ਆਪਣਾ ਕੰਮ ਆ, ਐਂ ਲੈ ਲਈ ਆਪਾਂ ਬਸ।
ਠੀਕ ਆ ਜੀ। ਠੀਕ ਆ ਜੀ।
ਹਾਂ, ਦੇਖ ਲਓ।
ਤੇ ਉਮਰ ਹੋਊ ਬਾਈ 2-2.5 ਸਾਲ?
ਹੋਊਗੀ, ਹਾਂ, 2 ਸਾਲ ਤੋਂ।
ਠੀਕ ਆ, ਤੋਰ ਕੇ ਦਿਖਾ ਦਿਓ ਜੀ। ਇੱਕ ਮਾੜਾ ਜਿਹਾ ਮੌਕਾ ਤੁਸੀਂ ਚੈੱਕ ਕਰ ਸਕਦੇ ਹੋ, ਤਾਂ ਝੜ ਚੱਲਿਆ, ਸੁੱਕਿਆ ਪਿਆ ਹੈਗਾ।
ਉਹ ਤਾਂ ਹੁਣ ਸੁੱਕਾ ਹੀ ਹੈ, ਸੁੱਕਾ ਹੀ ਹੈ।
ਤੇ ਪਰ ਉਦਾਂ ਨਹੀਂ ਕੋਈ ਗੱਲ, ਤੇ ਵੱਛੀ ਦਾ ਅੰਤ ਮੁੱਕਿਆ ਪਿਆ ਜੀ ਜਮਾ। ਕਰਮ ਵਾਲੀ ਜੇ ਕਿਤੇ ਗੱਭਣ ਰਹਿ ਗਈ, ਮਾਲਕਾਂ ਨੇ ਦੱਸਿਆ ਕਿ 26 27 ਦਿਨ ਹੋ ਗਏ ਟੀਕਾ ਭਰਾਏ ਨੂੰ। ਅੰਤ ਕੋਈ ਨਹੀਂ ਵੱਛੀ ਦਾ, ਖੜਨੇ ਚੈੱਕ ਕਰ ਲਓ ਜੀ। ਸੋਹਣੀ ਫੇਸ ਕੁਆਲਿਟੀ ਆ, ਚੰਗੇ ਕੱਦ ਕਾਠ ਦੀ ਆ, ਦੇਖ ਲਓ ਗੋਲ ਮਟੋਲਾ, ਫੁੱਲ ਫਾਰਮ ਵਾਲੀ ਵੱਛੀ ਆ। ਬਾਈ ਕਹਿੰਦਾ ਸੀਮਨ ਦਾ ਆਪਾਂ ਨੂੰ ਨਾ ਦੱਸਿਆ ਮਾਲਕਾਂ ਨੇ, ਨਾ ਆਪਾਂ ਕਹਿ ਕੇ ਦੇਣੀ ਆ, ਪਰ ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਆ ਉਹਨਾਂ ਨੂੰ ਇਹ ਚੀਜ਼ ਦੀ ਪਰਖ ਆ ਕਿ ਹੈ ਨਗੀਨਾ ਹੀ ਆ। ਝੋਲੀ ਵੀ ਦਿਖਾ ਦਾਂਗੇ, ਕੋਈ ਸ਼ਾਖ ਨਹੀਂ ਵਾਧੂ, ਝੋਲੀ ਬਹੁਤ ਸੋਹਣੀ ਆ ਜੀ। ਚਾਰੇ ਥਣ ਗੈਪ ਤੇ ਨਿਖੜਵੇਂ ਆ, ਟੌਪ ਦਾ ਨਗੀਨਾ, ਤੇ ਜਿੱਥੇ ਜਿੱਦੇ ਕਰਮ ਵਾਲੀ ਸੂਣ ਵਾਲੀ ਹੋਈ ਤੇ ਲੱਖ ਰੁਪਏ ਦੀ ਚੀਜ਼ ਆ ਜੀ ਇਹ। ਨਗੀਨਾ ਹੀ ਆ ਵੱਛੀ ਕਾਹਦੀ, ਸਕਿਨ ਸ਼ਾਈਨਿੰਗ ਵੇਖ ਲਓ, ਪ੍ਰਿੰਟ ਚੰਗਾ, ਝੋਲੀ ਦੇਖ ਲਓ ਜੀ। ਚਾਰ ਹੀ ਥਣ ਆ, ਕੋਈ ਸ਼ਾਖ ਨਹੀਂ, ਉਹ ਵੀ ਨਿਖੜਵੇਂ, ਤੇ ਬਾਕੀ ਉਹ ਅਗਲੇ ਦੇ ਕਰਮ ਗੱਭਣ ਰਹਿ ਗਏ। ਬਾਈ ਕਹਿੰਦਾ ਆਪਾਂ ਖਾਲੀ ਮੰਨ ਕੇ ਦੇਣੀ ਆ। ਜਮਾ ਜਾਇਜ਼ ਮੁੱਲ ਬਈ ਇਹਦਾ।
ਬਾਈ ਇਹ ਜਾਇਜ਼ 25,000 ਦੀ ਦੇ ਦਿਆਂਗੇ।
ਜਮਾ ਜਾਇਜ਼, ਮਾੜਾ ਮੋਟਾ ਛੋਟ ਛੱਪਾ।
ਹਾਂ, ਨਾ ਬਾ 25 ਮਾਣ ਤਾਨ ਵਿੱਚੋਂ ਹੋ ਜਾਊਗਾ, 25 ਦੀ ਦੇ ਦਿਆਂਗੇ, ਕੱਢਣ ਪਾਉਣ ਨੂੰ ਬਾਹਲਾ ਨਹੀਂ।
ਲਓ ਜੀ, ਜਮਾ ਜਾਇਜ਼ ਮੁੱਲ ਆ 25,000 ਰੁਪਿਆ, ਉਹਦੇ ਚੋਂ ਮਾਣ ਤਾਨ ਹੋ ਜਾਊਗਾ ਜਿਹਨੂੰ ਜਚੂਗੀ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। 2 ਨੰਬਰ ਤੋਕੜ-ਗੱਬਣ ਮੱਝ, ਇਹਦੀ ਕੀ ਡਿਟੇਲ ਆ ਜੀ?
ਇਹ ਦੁੱਧ ਦੇ ਕੱਲ ਹੀ ਲਈ ਆਪਾਂ, ਕੱਟੀ ਮਗਰ ਇਹਦੇ।
ਠੀਕ ਆ ਜੀ।
ਤੇ ਇਹ 2.75 ਮਹੀਨਿਆਂ ਦੀ ਗੱਭਣ ਦੱਸਿਆ ਮਾਲਕ ਨੇ ਜਿੱਥੋਂ ਲਈ ਹੈ। ਦੁੱਧ ਹੈਗਾ 9 ਲੀਟਰ।
ਹਾਂਜੀ, ਠੀਕ ਆ ਜੀ।
ਇਹ ਅੱਜ ਤੜਕੇ ਥੋੜਾ ਜਿਹਾ ਬੱਚੇ ਤੇ ਤਿੜਕ ਗਈ ਮੈਥੋਂ, ਖੁਸ਼ ਹੋ ਕੇ ਨਹੀਂ ਮਿਲੀ, ਤੇ ਯਾਨੀ ਅੱਜ ਡਾਕਟਰ ਹੁਣ ਆਉਂਦਾ, ਚੈੱਕ ਕਰਾ ਦੇਣੀ ਹੈ ਗੱਭਣ ਹੀ 2.75 ਦੀ, ਆਪਾਂ ਉਹਦੀ ਤਸੱਲੀ ਤੇ ਲਈ।
ਹਾਂਜੀ ਹਾਂਜੀ, ਜਾਣੀ ਆਪਾਂ ਮਾਲਕਾਂ ਦੀ ਤਸੱਲੀ ਤੇ ਲੈ ਲਈ ਆ, ਆਪਾਂ ਅੱਜ ਡਾਕਟਰ ਆ ਜਾਊਗਾ, ਚਲੋ ਹੋਰ।
ਹਾਂ ਬਸ ਹੁਣ ਚੈੱਕ ਕਰਾ, ਹਾਂ ਬਸ ਚੈੱਕ ਕਰਾ ਕੇ, ਹਾਂ ਫੋਨ ਕਰੂਗਾ, ਆਪਾਂ ਚੈੱਕ ਫੋਨ ਤੇ ਦੱਸ ਦਿਆਂਗੇ ਗੱਭਣ।
ਠੀਕ ਆ ਜੀ।
ਤੋਰ ਕੇ ਦਿਖਾ ਦਿਓ। ਬਾਈ ਕਹਿੰਦਾ ਆਪਾਂ ਤਸੱਲੀ ਤੇ ਲਈ ਆ, ਪਰ ਆਪਾਂ ਆਪਦੇ ਘਰੇ ਚੈੱਕ ਕਰਵਾਉਣੀ ਆ। ਮੈਂ ਥੋੜਾ ਜਿਹਾ ਸੁਨੇਹਾ ਆ ਗਿਆ ਤੇ ਡਾਕਟਰ ਹਜੇ ਪਹੁੰਚਿਆ ਨਹੀਂਗਾ।
ਮੈਂ ਕਿਹਾ
ਬਾਈ ਕਹਿੰਦਾ ਜਦੋਂ ਨੂੰ ਵੀਡੀਓ ਪੈਣੀ ਆ ਆਪਾਂ ਚੈੱਕ ਕਰਵਾ ਦਾਂਗੇ। ਹੈ 100% ਗੱਭਣੀ, ਕਿਉਂਕਿ ਖਾਸ ਬੰਦਿਆਂ ਤੋਂ ਲੈ ਕੇ ਆਂਦੀ ਆ। ਤੇ ਬਾਕੀ ਫੋਨ ਤੇ ਕਨੈਕਟ ਕਰ ਲਿਓ, ਪ੍ਰੋਪਰ ਤੁਹਾਨੂੰ ਦਿਨ ਦੱਸ ਦੇਣਗੇ ਕਿੰਨੇ ਦਿਨਾਂ ਦੀ ਗੱਭਣ ਆ। ਬੱਚਾ ਮਗਰ ਕੱਟੀ ਆ।
ਅੰਦਰ ਹੈਗੀ।
9 ਕਿਲੋ ਜੋਕ ਕੇ ਲਿਆਂਦਾ ਸੀਗਾ, ਹੁਣ ਇੱਥੇ ਜੀ ਨਹੀਂ ਲਾਇਆ। ਕਿਲੋ ਖੰਡ ਚਲੋ ਇੱਧਰ ਉੱਧਰ ਹੋ ਜੂ ਹਨਾ ਬਾਈ। 8 ਕਿਲੋ ਤਾਂ
ਹਾਂ, ਅੱਛਾ, ਅੱਜ ਦਿੱਤਾ ਇਹਨਾਂ ਖੁਸ਼ ਹੋ ਕੇ ਮਿਲੀ ਨਹੀਂ, ਹਿੱਲ ਗਈ ਨਾ, ਕੱਲ ਹੀ ਆਈ।
ਤਾਜੀ ਆਈ ਕਰਕੇ 8 ਕਿਲੋ ਤਾਂ ਹੈਗਾ ਹੀ ਆ ਜਾਨੀ।
ਹਾਂ, ਹੈਗਾ ਖੁੱਲਾ ਹੈਗਾ ਜੀ ਨਾ।
8 ਕਿਲੋ ਤਾਂ ਬਾਈ ਕਹਿੰਦਾ ਖੁੱਲਾ ਹੈਗਾ। ਤੇ ਥਣਾਂ ਦੀ ਬਾਈ ਓਕੇ ਜਮਾ।
ਓਕੇ ਓਕੇ, ਜਮਾ ਪਸਮਾ ਪੂਰਾ ਪੱਕਾ ਕਹਿੰਦਾ ਮੈਂ ਚੁਆਈ ਚੰਗੀ ਹੈ, ਪਰ ਤਿਲਕ ਜੇ ਗਈ ਕਿ ਇਹਨਾਂ ਨੂੰ ਉਪਰਾ ਕਰਦੀ ਹੈ। ਇਹਨੇ ਚਾਰ ਚੱਕਿਆ ਨਹੀਂ ਆਪਣੇ ਹਰੇ ਚੁਆਈ ਹੈ, ਪੱਠੇ ਵੀ ਨਹੀਂ ਖਾਦੇ ਉਵੇਂ।
ਠੀਕ ਆ ਜੀ, ਠੀਕ ਆ, ਥਣਾਂ ਦੀ ਜਮਾ ਓਕੇ ਆ। ਇੱਕ ਬੇਨਤੀ ਆ ਮੇਰੇ ਵੱਲੋਂ ਵੀ ਤੇ ਮੇਰੇ ਚੈਨਲ ਵੱਲੋਂ ਵੀ ਸਪੈਸ਼ਲ ਕਿ ਬਾਈ ਦੇ ਘਰੋਂ ਆਪਦੀ ਚੈੱਕ ਕਰਵਾ ਕੇ 2 ਟਾਈਮ 4 ਟਾਈਮ ਚਵਾਈ ਕਰਕੇ ਲੈ ਜਿਓ, ਕਿਉਂਕਿ ਬਾਈ ਤੇ ਬਾਈ ਦੇ ਘਰ ਦੀ ਗਾਰੰਟੀ ਆ। ਠੀਕ ਆ ਜੀ, ਸਹੀ ਗੱਲ ਆ ਨਾ ਜੀ?
ਹਾਂਜੀ ਹਾਂ, ਆਪਾਂ ਲੈਣ ਦਾ ਕੰਮ ਵੇਚਣ ਦਾ ਕਰਦੇ, ਕੀ ਪਤਾ ਕਹਿੰਦਾ ਤੁਹਾਨੂੰ ਕਹਿ ਤਾ।
ਹਾਂਜੀ, ਵਪਾਰ ਦਾ ਕੰਮ ਆ ਬਾਈ ਦਾ, ਤੇ ਬਾਈ ਦੇ ਘਰੋਂ ਆਪਦੀ ਚੈੱਕ ਕਰਕੇ ਤਸੱਲੀ ਕਰਕੇ ਲੈ ਜਾਓ।
ਕੱਲ ਹੀ ਆਈ ਹੈ, ਕੱਲ ਹੀ ਆਈ ਹੈ, ਕੱਲ ਹੀ ਆਈ ਹੈ ਜੀ, ਜੀ ਨਹੀਂ ਲਾਈ।
ਕੱਲ ਹੀ ਆਈ, ਥੋੜਾ ਜਿਹਾ ਜੀ ਨਹੀਂ ਲਾਇਆ। ਇਹਦਾ ਮੁੱਲ ਬਾਈ?
ਇਹ ਜੀ ਗੱਬਣ ਚੈੱਕ ਕਰਾ ਕੇ 70,000 ਦੀ ਦੇਵਾਂਗੇ।
ਠੀਕ ਆ ਜੀ,
ਜੇ ਕਿਸੇ ਨੇ ਖਾਲੀ ਲੈਣੀ ਹੋਈ 8 ਲੀਟਰ ਦੁੱਧ ਤੇ ਫਿਰ 65,000 ਦੀ ਦੇ ਦਿਆਂਗੇ ਜੇ ਖਾਲੀ ਨਿਕਲ ਗਈ, ਪਰ ਆਪਾਂ ਚੈੱਕ ਕਰੋ ਹੈ ਗੱਬਣ।
ਠੀਕ ਹੈ, ਠੀਕ ਆ।
ਹਾਂ,
ਗੱਬਣ ਦਾ ਮੁੱਲ 70,000 ਰੁਪਈਆ ਗਾ, ਖਾਲੀ ਦਾ ਮੁੱਲ 65,000 ਰੁਪਈਆ ਹੈ। ਗੱਬਣੀ ਚੈੱਕ ਕਰਵਾ ਕੇ ਤਸੱਲੀ ਕਰਕੇ ਆਪਦੇ ਘਰੋਂ ਬਾਈ ਕਹਿੰਦਾ ਰੇਟ ਬਾਈ ਨਾਲ ਮੁਕਾ ਲਿਓ।
ਕੱਟੀ ਲਿਆ, ਕੱਟੀ ਲਿਆਵਾਂ ਬਾਹਰ ਮੇਰੇ ਅੰਦਰ ਹੀ ਦਿਖਾ।
ਕੱਟੀ ਬਾਈ ਅੰਦਰ ਹੀ ਦਿਖਾ ਦਿੰਨੇ ਆ, ਕੋਈ ਨੀ, ਤੇ ਕੱਟੀ ਤੁਹਾਨੂੰ ਦਿਖਾ ਦਾਂਗੇ ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ।
ਹਾਂ, ਦੂਜਾ ਹੀ ਸੂਆ ਝੋਟੀ, ਦੂਜਾ ਸੂਆ ਹੀ ਹੈ।
ਦੂਜਾ ਸੂਆ ਸੂਈ ਵੀ ਆ, ਠੀਕ, ਤੀਜੇ ਵਾਸਤੇ ਗੱਭਣ।
ਹਾਂ, ਦੂਜਾ ਹੀ ਹੈ ਸੂਆ। ਹਾਂ,
ਬਾਕੀ ਨਵਾਂ ਹਾਣਾ ਬਾਈ, ਚੰਗੇ ਕੱਦ ਕਾਠ ਦੀ ਆ। ਦੋ ਤੋਕੜ ਗਾਈਆਂ ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਮਗਰ ਆਹ ਵਾਲੀ ਕੱਟੀ ਆ, ਤੁਸੀਂ ਦੇਖ ਸਕਦੇ ਹੋ। ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ ਇਹਨੂੰ?
ਇਹ ਸੂਈ ਨੂੰ ਵੀ ਘੱਟੋ ਘੱਟ ਹੋ ਗਏ ਹੋਣਗੇ 5 ਮਹੀਨਿਆਂ ਦੀ ਹੋਊ ਕੱਟੀ, ਸਾਢੇ ਚੌਂ ਦੀ ਹੋਊਗੀ, ਸਾਢੇ ਚੌਂ ਦੀ, 4 ਮਹੀਨਿਆਂ ਦੀ ਹੋਊਗੀ ਤਾਂ
ਸਹੀ ਗੱਲ ਆ ਜੀ, ਲਗਭਗ 5 ਮਹੀਨੇ ਹੋ ਗਏ ਹੋਣਗੇ ਸੂਈ ਨੂੰ ਜੀ। ਦੋ ਤੋਕੜ ਗਾਵਾਂ ਬਾਈ ਦੀਆਂ ਸੇਲ ਨੇ ਬਾਈ।
ਜਿਹੜਾ ਮੁੱਲ।
ਇਹ ਤੋਂ ਕਾਲੀ ਤੋਂ ਸ਼ੁਰੂ ਕਰ ਲੈਂਦੇ ਆ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਇਹਦਾ ਮਗਰਲਾ ਥਣ ਅੱਧਾ ਮਨ ਜਮਾ ਖਾਲੀ ਹੈ, ਟੀਕਾ ਇਹਦੇ ਭਰਾਉਣਾ ਹੈ, ਅੱਜ ਬਣਦੀ ਹੈ, ਕੋਈ ਗੱਭਣ ਨਹੀਂ।
ਠੀਕ ਆ ਜੀ, ਠੀਕ ਆ ਜੀ, ਠੀਕ ਆ,
ਇਹਦੇ ਕੋਲ ਦੁੱਧ ਹੈਗਾ ਸੀ 10 ਤੋਂ 11 ਲੀਟਰ, ਹੁਣ ਦੁੱਧ ਇਹਨੇ ਕੱਢਿਆ 9 ਲੀਟਰ, ਖੁੱਲਾ ਤਿਆਰ ਹੈ, ਕਿਉਂ ਹੀਟ 'ਚ ਘਟ ਗਈ।
ਠੀਕ, ਤਿਆਰ, ਠੀਕ ਆ ਜੀ,
9 ਲੀਟਰ ਦੁੱਧ ਦਾ, ਮਗਰਲਾ ਥਣ ਅੱਧਾ, ਚੁਆਈ ਸੀਲ ਠੰਡੀ ਪੂਰੀ ਹੈ, ਜੋ ਮਰਜ਼ੀ ਚੋਲੋ ਥਣ।
ਠੀਕ ਆ ਜੀ, ਜਿਵੇਂ ਮਰਜ਼ੀ ਚੋਈ ਜਾਣਾ।
ਹਾਂ ਹਾਂ ਹਾਂ, ਠੀਕ ਹੈ।
ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ, 10:04 ਹੋ ਗਏ, ਤੋਰ ਕੇ ਦਿਖਾ ਦੇ ਜੀ।
ਅੱਛਾ, ਇਹ ਦੂਜੇ ਤੀਜੇ ਸੂਗੀ,
ਕਿੰਨਵੇਂ ਸੂਏ ਸੂਈ ਵੀ ਆ ਬਾਈ ਇਹ? ਤੀਜੇ ਸੂਏ ਸੂ। ਬਾਕੀ ਬਾਈ ਕ੍ਰੋਸ ਦੀ ਹੈਗੀ ਆ, ਗਰਮੀ ਰਹਿਤ ਗਾਂ ਆ, ਕੱਦ ਕਾਠ ਤੇ ਵਜਨ ਵਾਲੀ ਆ ਜੀ।
6 ਫੈਟ ਦਾ ਦੁੱਧ ਹੈ ਇਹਦਾ, ਮੈਂ ਪਾ ਕੇ ਉਹਨਾਂ ਕਹਿੰਦਾ 6 ਫੈਟ ਦਾ ਦੁੱਧ, ਮੈਂ ਵਰਗਾ ਦੁੱਧ।
ਠੀਕ ਆ ਜੀ, ਮੈਂ ਯਾਰ ਮੱਝਾਂ 'ਚ ਗਿਣਿਆ ਜਾਂਦਾ ਦੁੱਧ।
ਹਾਂ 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 ਹਾਂ,
ਬਾਕੀ ਢਾਂਚਾ ਚੰਗਾ, ਥਣ ਬਹੁਤ ਚੰਗਾ। ਬਾਈ ਕਹਿੰਦਾ ਪਹਿਲਾਂ ਦੱਸਿਆ ਚੰਗਾ ਹੁੰਦਾ ਕਿ ਮਗਰਲੇ ਥਣ ਚੋਂ ਦੁੱਧ ਘੱਟ ਆ ਇੱਕ ਚੋਂ, ਕਿਉਂਕਿ ਲਿਆ ਵੀਰ ਵਾਪਸ, ਕਿਉਂਕਿ ਕਈ ਵਾਰ ਬਾਈ ਕੋਈ ਦੂਰੋਂ ਚੱਲ ਕੇ ਆਉਂਦਾ ਤੇ ਇੱਥੇ ਆਏ ਨੂੰ ਪਤਾ ਲੱਗੇ ਫਿਰ ਗੱਲ ਗਲਤ ਹੋ ਜਾਂਦੀ ਆ।
ਬਹਿਣੀ ਵਾਲ ਦਾ ਅੱਧਾ ਥਣ। ਨਾ ਨਾ, ਪਹਿਲਾਂ ਦੱਸਿਆ
ਅਗਲੇ ਦਾ ਗੇੜਾ ਵੱਜਦਾ, ਅਗਲਾ ਵੀ ਵਿਚਾਰਾ ਕੰਮ ਛੱਡ ਕੇ ਆਉਂਦਾ ਹੁੰਦਾ ਗਾ।
ਪਹਿਲਾਂ ਦੱਸਤਾ ਬਾਈ ਕਹਿੰਦਾ ਮਗਰਲਾ ਥਣ ਚੋਂ ਦੁੱਧ ਅੱਧਾ ਗਾ, ਤਿੰਨ ਥਣ ਪ੍ਰੋਪਰ ਓਕੇ ਆ। ਜਿਹੜਾ ਦੁੱਧ ਆ 9 ਕਿਲੋ ਕੰਡੇ ਤੇ ਜੋਖ ਕੇ ਲੈ ਜਾਓ। ਦੁੱਧ ਜ਼ਿਆਦਾ ਸੀਗਾ, ਥੋੜੀ ਜਿਹੀ ਹੀਟ ਚ ਆਉਣ ਕਰਕੇ ਬਾਈ ਕਹਿੰਦਾ ਘਟ ਗਈ।
ਉਹਨੇ ਤੇ ਆਇਆ ਨਹੀਂ ਬਸ ਅੱਜ ਭਰਾ ਦਾ ਕੀ।
ਬਾਕੀ ਜਿਹੜਾ ਅੱਜ ਦਾ ਦੁੱਧ ਆ ਉਹ 9 ਕਿਲੋ ਜੋਖ ਕੇ ਲੈ ਜਾਓ। ਇਹਦਾ ਮੁੱਲ ਬਾਈ?
ਇਹ ਬਾਈ 17,000 ਦੀ ਦੇ ਦਿਆਂਗੇ ਕੱਲੀ।
ਠੀਕ ਆ ਜੀ।
ਜੋੜੇ 'ਚ ਲੈਸ ਕਰਾਂਗੇ, ਉਹਦਾ ਵੀ ਦੱਸ ਦੂੰ ਜੇ ਮੈਂ ਜੋੜਾ ਲੈਣਾ ਹੋਵੇ।
ਠੀਕ ਆ ਜੀ, ਜੋੜੇ ਚੋਂ ਲੈਸ ਕਰ ਦਾਂਗੇ, ਕੱਲੀ 17,000 ਦੀ।
ਹਾਂ
ਦੂਜੀ ਵੀ ਗਾਂ ਚੰਗੀ ਆ ਬਾਈ, ਇਹਦੇ ਛੋਟੇ ਛੋਟੇ ਸਿੰਗ ਆ, ਮਾਰਦੀ ਮੂਰਦੀ ਤਾਂ ਨਹੀਂ?
ਹਾਂ, ਮਾਰਦੀ ਨੀ, ਨਾ ਮਾਰਦੀ ਨਹੀਂ।
ਸੀਲ ਸਾਊ ਪੂਰੀ ਹੈ ਜੀ।
ਹਾਂ, ਸੀ ਸਭ ਪੂਰੀ ਹੈ।
ਇਹ ਕਿੰਨਵੇਂ ਸੂਏ ਸੂਈ ਵੀ ਆ ਜੀ?
ਇਹ ਸੂਈ ਹੋਊਗੀ ਦੂਜੇ ਸੂਈ, ਇਹ ਹੋਊਗੀ ਤੀਜਾ ਮੰਨ ਲਓ ਭਲਾ ਦੂਜੇ ਹੋਊ।
ਠੀਕ ਆ ਜੀ। ਤੇ AI ਵਗੈਰਾ ਹੋਈ ਆ ਜੀ?
ਹਾਂ, ਨਹੀਂ ਕਹਿੰਦੇ 10-20 ਦਿਨ ਹੋ ਗਏ, ਕੋਈ ਖਾਲੀ ਹੈ ਜੇ ਮੈਂ ਇਸ ਵਕਤ ਆਪਾਂ ਝੂਠ ਨਹੀਂ ਮਾਰਨਾ, ਕਹਿ ਦਿੰਦਾ ਅਗਲਾ ਕਿੱਥੇ ਗੱਭਣ ਹੋਊਗੀ।
ਠੀਕ ਹੈ, ਠੀਕ ਆ ਜੀ।
ਹਾਂ, ਦੁੱਧ ਦੇ 8 ਲੀਟਰ ਹੈ ਜੀ।
ਤੇ ਦੁੱਧ ਬਾਈ ਕਿੰਨਾ? 8 ਲੀਟਰ ਜੋਖ ਕੇ ਦੇ ਦਾਂਗੇ।
ਹਾਂ, ਜੋ ਕਿ
ਇਹ ਵੀ ਤੋਰ ਕੇ ਦਿਖਾ ਦੇ ਜੀ। ਵੀਡੀਓ ਬਣਾਉਣ ਦਾ ਸਭ
ਤੇ ਦੁੱਧ ਨੇ ਇਹਨੇ ਚਾਰ ਨਹੀਂ ਚੱਕਿਆ, ਦੁੱਧ 10 ਤੋਂ 12 ਲੀਟਰ ਵੀ ਕਰਦੀ, ਇਹਨੇ ਚਾਰ ਨਹੀਂ ਚੱਕਿਆ। ਆਪਣੇ ਕੋਲੇ ਪਰਸੋਂ ਹੀ ਆਈ ਹੈ, ਪੱਠਾ ਚੱਕਿਆ, ਭੁੱਖੀ ਹੈ ਜਮਾਂ, ਖਾਂਦੀ ਨਹੀਂ, ਹਰੇ ਚੋਂ ਆਈ, ਹਰੇ ਚੋਂ ਆਈ ਬਸ।
ਤਾਜੀ ਆਈ ਹੈ, ਜੀ ਜੂ ਨਹੀਂ ਲਾਇਆ ਹਜੇ ਨੇ। ਜਿਹੜਾ ਅੱਜ ਦਾ ਦੁੱਧ ਆ ਉਹ 8 ਲੀਟਰ ਨੈਟ ਤਿਆਰ ਆ। ਜੱਜਮੈਂਟ ਉਹ ਹਿਸਾਬ ਨਾਲ ਕਰਿਓ ਕਿਉਂਕਿ 6 ਤੋਂ 7 ਘੰਟੇ ਚਵਾਈ ਚ ਬਾਕੀ ਨੇ। ਇਹਦੇ ਥਣ ਓਕੇ ਆ ਬਾਈ ਜਮਾ?
ਓਕੇ ਓਕੇ, ਚੁਆਈ ਬਹੁਤ ਚੰਗੀ ਹੈ ਜੀ।
ਠੀਕ ਆ ਜੀ। ਇਹਦੇ ਥਣ ਬਾਈ ਕਹਿੰਦਾ ਓਕੇ ਆ, ਬਾਕੀ ਥਣ ਗੈਪ ਤੇ ਆ, ਨਿਖੜਵੇਂ ਇੱਕੋ ਸਾਈਜ਼ ਦੇ, ਚੰਗੇ ਕੱਦ ਕਾਠ ਤੇ ਵਜਨ ਵਾਲੀ ਆ ਜੀ।
ਇਹਦਾ ਬਾਣ ਬਹੁਤ ਜਾਂਦੀ ਹੈ ਬਸ।
ਜਿੰਨਾ ਦੁੱਧ ਦੱਸਿਆ ਬਾਈ ਦੇ ਘਰੋਂ ਆਪਦੀ 2 ਟਾਈਮ ਚਵਾਈ ਕਰ ਲਿਓ, 4 ਟਾਈਮ ਚਵਾਈ ਕਰ ਲਿਓ, ਕਿਉਂਕਿ ਤਸੱਲੀ ਤੁਸੀਂ ਕਰਨੀ ਆ, ਪੈਸੇ ਤੁਸੀਂ ਲਾਉਣੇ ਆ। ਆਪਦੀ ਬਾਈ ਕਹਿੰਦਾ ਮੇਰੇ ਘਰੇ ਤਸੱਲੀ ਕਰਕੇ ਲਿਜਾ ਸਕਦੇ ਆ। ਇਹਦਾ ਮੁੱਲ ਬਾਈ?
ਇਹਦਾ ਮੁੱਲ ਜੀ 15,000 ਰੁਪਈਆ।
ਠੀਕ ਆ ਜੀ,
ਜੇ ਜੋੜਾ ਲੈਣਾ ਹੈ, ਜੋੜਾ ਆਪਾਂ 27,000 ਦਾ ਆਪਾਂ ਦੇ ਦਾਂਗੇ 25,000 ਦਾ।
25 ਆ।
ਹਾਂ,
ਇਹਦਾ ਮੁੱਲ 17, ਇਹਦਾ 15।
ਇਹਦਾ 15।
ਜੇ ਜੋੜਾ ਲਊਗਾ ਜੋੜਾ 27,000 ਦਾ, 25 ਦਾ 25,000 ਦਾ, ਜਮਾ ਲੈਸ ਰੇਟ ਆ ਜੀ।
ਹਾਂ, ਗਲੀ ਦਾ ਹਾਂ, 25 ਦਾ ਹੀ ਦੇ ਦਿਆਂਗੇ ਜੋੜਾ, 25 ਦਾ ਹੀ ਦੇ ਦਾਂਗੇ ਦੋਵੇਂ ਲੈ ਕੇ ਟੋਕਰਾ ਬਸ।
ਜੋੜਾ 25,000 ਦਾ ਦੇ ਦਾਂਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ।
17 15 32 ਬਣਦਾ, 25 ਦਾ ਜੋੜਾ ਦੇ ਦਾਂਗੇ, ਦੋਵੇਂ ਲੈ ਜੇ ਕੋਈ ਲੈ।
ਹਾਂਜੀ, 32 ਬੰਦ। ਠੀਕ ਆ ਜੀ, ਉਹ ਇਕੱਠੇ ਆ ਲੈਸ ਹੋ ਜਾਊਗਾ। ਬਾਕੀ ਮੁੱਲ ਰੇਟ ਜਾਇਜ਼ ਹੀ ਆ ਬਾਈ ਨੇ, ਨੰਬਰ ਬਾਈ ਦਾ ਸਕਰੀਨ ਤੇ ਚੱਲੂ। ਧੰਨਵਾਦ ਜੀ।